Punjab ਸਰਕਾਰ 2 ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
10 ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਸਾਰੀ ਸਾਡੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਮੁੱਚੀ ਆਮ ਆਦਮੀ ਟੀਮ ਵੱਲੋਂ ਬੜੇ ਸ਼ਾਰਟ ਨੋਟਿਸ ਤੇ ਤੁਸੀਂ ਆਏ ਹੋ, ਤੁਹਾਡਾ ਧੰਨਵਾਦ। ਅੱਜ ਦੀ ਜਿਹੜੀ ਪ੍ਰੈਸ ਦਾ ਮੇਨ ਮਕਸਦ ਹੈ ਪ੍ਰੈਸ ਕਾਨਫਰੰਸ ਦਾ, ਉਹ ਇਹ ਹੈ ਕਿ ਇੱਕ ਮੋਦੀ ਸਰਕਾਰ ਵੱਲੋਂ, ਸੈਂਟਰ ਦੀ BJP ਸਰਕਾਰ ਵੱਲੋਂ ਪੰਜਾਬ ਨੂੰ ਫਰਮਾਨ ਜਾਰੀ ਕੀਤਾ ਗਿਆ ਕਿ 32 ਲੱਖ ਜਿਹੜੇ ਲਾਭਪਾਤਰੀ ਨੇ ਉਹਨਾਂ ਦਾ ਜਿਹੜਾ ਰਾਸ਼ਨ ਹੈ ਉਹ ਕੱਟਿਆ ਜਾਵੇ। 8,24,193 ਜਿਹੜੇ ਲਾਭਪਾਤਰੀ ਨੇ, ਜੇ ਕੱਟਦੇ ਆ ਤਾਂ 4 ਨਾਲ ਇੱਕ ਪਰਿਵਾਰ 'ਚ ਹੈ, ਤਾਂ 32 ਲੱਖ ਦੇ ਕਰੀਬ ਇਹ ਅਮਾਉਂਟ ਬਣਦੀ ਹੈ। ਔਰ 23 ਲੱਖ ਇਹ ਤੋਂ ਪਹਿਲਾਂ ਉਹਨਾਂ ਨੇ ਇੱਕ ਫਰਮਾਨ ਜਾਰੀ ਕਰਕੇ ਪਹਿਲਾਂ ਕਟਵਾਏ ਜਾ ਚੁੱਕੇ ਆ, ਕੋਈ ਨਾ ਕੋਈ ਬਹਾਨਾ ਲਾ ਕੇ, KYC ਦਾ ਜਾਂ ਹੋਰ ਲਾ ਕੇ। ਤੁਸੀਂ ਦੇਖੋਗੇ ਕਿ 55 ਲੱਖ ਦੇ ਕਰੀਬ ਸਾਡੇ ਲੋਕਾਂ ਦੇ BJP ਦੀ ਸਰਕਾਰ ਹੈ ਜਿਹੜੀ ਉਹ ਰਾਸ਼ਨ ਕੱਟ ਰਹੀ ਹੈ। ਸੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਪੰਜਾਬ ਦੇ ਲੋਕਾਂ ਨੂੰ, Fatehgarh Sahib ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ, ਇੱਕ ਵਿਅਕਤੀ ਦਾ ਵੀ ਅਸੀਂ ਰਾਸ਼ਨ ਨਹੀਂ ਕੱਟਣ ਦੇਵਾਂਗੇ, ਚਾਹੇ ਉਹਦੇ ਲਈ ਸਾਨੂੰ ਲੜਾਈ ਲੜਨੀ ਪਵੇ, ਕਾਨੂੰਨੀ ਲੜਾਈ ਲੜਨੀ ਪਵੇ, ਅੰਦੋਲਨ ਕਰਨਾ ਪਵੇ। ਤੁਸੀਂ ਹੈਰਾਨ ਹੋਵੋਗੇ ਕਿ ਤਿੰਨ ਵਿੱਚੋਂ ਇੱਕ ਦਾ ਰਾਸ਼ਨ ਪੰਜਾਬ ਦੇ ਲੋਕਾਂ ਦਾ ਕੱਟਣ ਜਾ ਰਹੀ ਹੈ BJP ਦੀ ਸਰਕਾਰ। ਇਹ ਧੱਕਾ ਪੰਜਾਬ ਨਾਲ ਕਿਉਂ? ਇਹ ਪੰਜਾਬ ਜਿਹਨੇ ਸਾਰੇ ਦੇਸ਼ ਨੂੰ ਰੋਟੀ ਦਿੱਤੀ, ਅੱਜ ਉਹਦੀ ਥਾਲੀ ਚੋਂ ਹੀ BJP ਦੀ ਕੇਂਦਰ ਦੀ ਸਰਕਾਰ ਜਿਹੜੀ ਰੋਟੀ ਚੱਕਣਾ ਚਾਹੁੰਦੀ ਹੈ, ਥਾਲੀ ਖਾਲੀ ਕਰਨਾ ਚਾਹੁੰਦੀ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਇਹ ਕਦੇ ਵੀ ਪੰਜਾਬ ਵਿੱਚ ਹੋਣ ਨਹੀਂ ਦੇਵਾਂਗੇ। ਇਹ ਜਿਹੜੀਆਂ ਕੋਝੀ ਚਾਲਾਂ BJP ਦੀ ਸਰਕਾਰ ਕਰ ਰਹੀ ਹੈ, ਪੰਜਾਬ ਨੂੰ ਪਪੂਲੈਰਿਟੀ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕਰਦੀ ਹੈ, ਉਹ ਕਦੇ ਵੀ ਇਹ ਆਪਣੀ ਚਾਲਾਂ 'ਚ ਕਾਮਯਾਬ ਨਹੀਂ ਹੋਣਗੇ। ਨਾਲ ਦੀ ਨਾਲ ਮੈਂ ਇਹ ਦੱਸਣਾ ਚਾਹੁੰਦਾ ਕਿ ਹੁਣ ਮਨਰੇਗਾ ਦਾ ਅਸੀਂ ਦੇਖਦੇ ਹਾਂ ਪਿੰਡ-ਪਿੰਡ ਕਿੰਨਾ ਰੌਲਾ ਪਿਆ ਹੋਇਆ। ਸਾਰੇ ਜਿਹੜੇ ਸਾਡੇ ਲੋਕ ਆ ਉਹਨਾਂ ਤੋਂ ਕੰਮ ਖੋਇਆ ਜਾ ਰਿਹਾ ਹੈ, ਬਹਾਨੇ ਬਣਾਏ ਜਾ ਰਹੇ ਆ ਕਿ ਜੀ ਜਿਹੜਾ ਕੰਮ ਹੈ ਉਹ ਅੱਗੇ ਜਿਵੇਂ ਅਸੀਂ ਸਫਾਈ ਦਾ ਕੰਮ ਕਰਦੇ ਸੀ ਮਨਰੇਗਾ ਹੋਰ ਕਰਦੇ ਨਹੀਂ, ਕਹਿੰਦੇ ਪਹਾੜ ਜਿੱਥੇ ਹੈਗੇ ਨੇ, ਜਿੱਥੇ ਉਚਾਈ ਨੀਵੀਂ ਹੈ ਉੱਥੇ ਮਨਰੇਗਾ ਲੱਗ ਸਕਦੀ ਹੈ। ਇਹ ਪੰਜਾਬ ਨਾਲ ਜਾਣਬੁੱਝ ਕੇ ਕੋਈ ਨਾ ਕੋਈ ਬਹਾਨਾ ਲਾ ਕੇ ਹਰ ਇੱਕ ਤਰ੍ਹਾਂ ਪੰਜਾਬ ਨੂੰ ਇਹ ਡਾਊਨ ਕਰਨਾ ਚਾਹੁੰਦੇ ਆ। ਸੋ ਸਾਡੇ ਜਿਹੜੇ ਰਾਸ਼ਨ ਲੋਕ ਲੈਂਦੇ ਨੇ ਉਹ ਡਿਜ਼ਰਵ ਕਰਦੇ ਆ। ਅਸੀਂ ਕੇਂਦਰ ਸਰਕਾਰ ਨੂੰ ਕਿਹਾ 1 ਕਰੋੜ 23 ਲੱਖ ਲਾਭਪਾਤਰੀਆਂ ਦੇ ਅਸੀਂ KYC ਕਰਤੀ ਤੇ ਜਿਹੜੇ ਰਹਿੰਦੇ ਨੇ ਉਹਦੀ ਅਸੀਂ ਬਹੁਤ ਛੇਤੀ ਵਿਦਇਨ 6 ਮੰਥ ਕਰਕੇ ਦੇ ਦਾਂਗੇ। ਲੇਕਿਨ ਉਹਦਾ ਵੀ ਫਰਮਾਨ ਜਾਰੀ ਕਰਤਾ ਕਿ ਨਹੀਂ ਜੀ 30 ਸਤੰਬਰ ਤੱਕ ਕਰੋ, ਜਿਹੜਾ ਕਿ ਪੋਸੀਬਲ ਨਹੀਂ, ਕਿਉਂਕਿ ਸਰਕਾਰ ਕੋਲ ਹੋਰ ਵੀ ਬੜੀ ਜ਼ਿੰਮੇਵਾਰੀਆਂ ਨੇ। ਸੋ ਸਰਕਾਰ ਜਿਵੇਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਐਕਸਟੈਂਸ਼ਨ ਦੀ ਮੰਗ ਕਰਾਂਗੇ, ਲੇਕਿਨ ਜਿਵੇਂ BJP ਦੇ ਹਾਲਾਤ ਨੇ, ਜਿਵੇਂ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਪੰਜਾਬ ਨਾਲ ਧੱਕਾ ਕਰ ਰਹੀ ਹੈ, ਸਾਨੂੰ ਲੱਗਦਾ ਨਹੀਂ ਕਿ ਉਹ ਪੰਜਾਬ ਨੂੰ ਕੋਈ ਰਾਹਤ ਦੇਣਗੇ। ਔਰ ਉਹਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਜਨ ਅੰਦੋਲਨ ਲਈ ਤਿਆਰ ਹੈ, ਅਸੀਂ ਲੜਾਂਗੇ। ਔਰ ਮੈਂ ਪੰਜਾਬ ਦੇ ਲੋਕਾਂ ਨੂੰ, ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ BJP ਦੇ ਲੋਕ ਲੀਡਰ ਸਾਹਿਬਾਨ ਤੁਹਾਡੇ ਕੋਲ ਆਉਂਦੇ ਆ ਤਾਂ ਉਹਨਾਂ ਨੂੰ ਪੁੱਛੋ ਕਿ ਪਹਿਲਾਂ ਤਾਂ ਤੁਸੀਂ ਮਨਰੇਗਾ ਬੰਦ ਕਰਨ ਦੇ ਕਿਨਾਰੇ ਲਿਆਂਦੀ, ਹੁਣ ਤੁਸੀਂ ਜਿਹੜੇ ਲਾਭਪਾਤਰੀ ਆ ਸਾਡੇ ਉਹਨਾਂ ਦਾ ਜਿਹੜਾ ਰਾਸ਼ਨ ਹੈ ਕੱਟ ਰਹੇ ਹੋ, ਕਿਹੜੇ ਮੂੰਹ ਨਾਲ ਪਿੰਡਾਂ 'ਚ ਵੜਦੇ ਹੋ? ਇਹ ਪੰਜਾਬ ਦੇ ਲੋਕ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕ ਇਹ ਜਿਹੜੇ ਲੀਡਰਾਂ ਨੂੰ ਕੁਐਸਚਨ ਕਰਨਗੇ, ਮੈਨੂੰ ਵਿਸ਼ਵਾਸ ਹੈ। ਸੋ ਅਸੀਂ ਫੇਰ ਸਾਰੀ ਟੀਮ, ਸਾਡੇ ਸਤਿਕਾਰਯੋਗ ਸਾਥੀ ਬੈਠੇ ਆ, MLA ਸਾਹਿਬ ਬੈਠੇ ਆ ਬੱਸੀ ਪਠਾਣਾ ਤੋਂ, ਅਜੇ ਲਿਵੜਾ ਜੀ, ਢਿੱਲੋਂ ਸਾਹਿਬ, ਅਤਰੀ ਸਾਹਿਬ, ਸਾਡੇ ਮੀਡੀਆ ਦੇ ਇੰਚਾਰਜ ਵੀ ਬੈਠੇ ਨੇ ਬਾਤਿਸ਼ ਜੀ, ਅਸੀਂ ਸਾਰੇ ਇੱਧਰ ਸਾਡੇ ਬਾਜਵਾ ਜੀ, ਸਾਡੇ ਬਲਬੀਰ ਸੋਢੀ ਸਾਹਿਬ ਬਲਾਕ ਪ੍ਰਧਾਨ, ਅਸੀਂ ਸਾਰੇ ਪਾਰਟੀ ਵੱਲੋਂ ਹੁਕਮ ਲਿਆ ਕਿ ਜਿਹੜਾ ਇਸ ਦਾ ਡਟ ਕੇ ਵਿਰੋਧ ਕਰੀਏ, ਜੋ ਇਹਨਾਂ ਨੇ ਇੱਕ ਇਸ ਤਰ੍ਹਾਂ ਦਾ ਫਰਮਾਨ ਜਾਰੀ ਕੀਤਾ ਜਿਹੜੇ ਪੰਜਾਬ ਦੇ ਲੋਕ ਕਦਾਚਿਤ ਮਨਜ਼ੂਰ ਨਹੀਂ ਕਰਨਗੇ। ਔਰ ਉਹਦੇ ਲਈ ਅਸੀਂ ਆਪਣੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੰਨੀ ਵੀ ਲੜਾਈ ਲੜਨੀ ਪਊ, ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਲੜੂਗੀ।
ਰਾਏ ਸਾਹਿਬ, BJP ਕਹਿੰਦੀ ਹੈ ਵੀ ਜਿਹੜੇ ਆਮ ਆਦਮੀ ਪਾਰਟੀ ਹੈ ਉਹਦੇ ਵੱਲੋਂ ਜਿਹੜੇ ਸਕੀਮਾਂ ਜਿਹੜੇ ਲੋਕਾਂ ਨੂੰ ਮਿਲ ਰਹੀਆਂ ਉਹਦੇ ਕੈਂਪ ਬੰਦ ਕਰਾ ਰਹੀ ਹੈ ਆਮ ਆਦਮੀ ਪਾਰਟੀ ਕਰਾ ਰਹੀ ਹੈ। ਤੁਸੀਂ ਕਹਿ ਰਹੇ ਹੋ, ਆਮ ਆਦਮੀ ਪਾਰਟੀ ਕਹਿ ਰਹੀ ਹੈ ਵੀ ਭਾਜਪਾ ਜਿਹੜੀ ਹੈ ਉਹਨੇ ਕਾਰਡ ਕੱਟਤੇ, ਕਿਤੇ ਸਿਆਸੀ ਸਟੰਟ ਤਾਂ ਨਹੀਂ ਹੈ ਜੀ, ਚੋਣਾਂ ਆ ਰਹੀਆਂ ਨੇੜੇ?
ਨਹੀਂ, ਇਹ ਤਾਂ ਇਹਨਾਂ ਨੇ ਇੱਕ ਐਕਟ ਪਾਸ ਕੀਤਾ ਸੀ ਕਿ ਸਭ ਨੂੰ ਜਿਹੜਾ ਐਕਟ ਹੈ BJP ਨੇ ਕੀਤਾ ਕਿ ਸਭ ਨੂੰ ਜਿਹੜਾ ਅਨਾਜ ਮਿਲੂਗਾ, ਸਭ ਨੂੰ ਉਹਦਾ ਹੱਕ ਮਿਲੂਗਾ, ਉਹ ਉਹਨਾਂ ਨੇ ਐਕਟ ਪਾਸ ਕੀਤਾ ਔਰ ਹੁਣ 55 ਲੱਖ ਲੋਕਾਂ ਤੋਂ ਇਹ ਅਨਾਜ ਖੋਹਣਾ ਚਾਹੁੰਦੇ ਨੇ। ਇਹ ਮੈਂ ਹੁਣ ਤੁਹਾਨੂੰ ਪੁੱਛਦਾ, ਤੁਸੀਂ ਪੱਤਰਕਾਰ ਸਾਹਿਬਾਨ ਹੈ, ਵੀ ਇਹ ਦੱਸੋ ਕਿੱਥੇ ਦਾ ਇਨਸਾਫ ਹੈ? ਇੱਕ ਪਾਸੇ ਦਾ ਐਕਟ ਪਾਸ ਕਰਦੇ ਕਿ ਸਭ ਨੂੰ ਅਨਾਜ ਮਿਲਣਾ ਚਾਹੀਦਾ, ਇੱਕ ਪਾਸੇ ਖੋਹ ਰਹੇ ਨੇ ਔਰ ਰੈਸਟ੍ਰਿਕਸ਼ਨਸ ਉਹ ਲਾ ਰਹੇ ਨੇ ਜਿਹੜੀਆਂ ਦੂਜੇ ਸੂਬਿਆਂ 'ਚ ਨਹੀਂ ਹੈਗੀ, ਸਿਰਫ ਪੰਜਾਬ ਤੇ ਲਾ ਰਹੇ ਨੇ।
ਆਪਾਂ ਨੇ ਜਿਹੜੇ ਪਿੰਡਾਂ ਦੇ ਵਿੱਚ, ਤੁਸੀਂ ਇਹਨੂੰ ਗੱਲ ਨੂੰ ਸਮਝੋ, ਆਪ ਇੱਕ ਬਹੁਤ ਵਧੀਆ ਚੀਜ਼ ਦੀ Digital Personal Data Protection Act 2023 BJP ਦੀ ਸਰਕਾਰ ਨੇ ਪਾਸ ਕੀਤਾ ਹੋਇਆ ਜੀ। ਅੱਜ ਇਹ ਡਾਟਾ BJP ਵਾਲੇ ਪਿੰਡਾਂ ਤੇ ਸ਼ਹਿਰਾਂ ਵਿੱਚੋਂ ਲੈ ਰਹੇ ਨੇ। ਤੁਸੀਂ ਗੱਲ ਨੂੰ ਸਮਝਿਓ, ਇਹ ਗੱਲ ਕੋਈ ਨਹੀਂ ਹੈਗੀ, ਇਹ ਪੋਲੀਟੀਕਲ ਸਟੰਟ ਹੈਗਾ ਇਹਨਾਂ ਨੇ ਕੀਤਾ। ਕਿਉਂ ਕੀਤਾ? ਕਿਉਂਕਿ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਕੋਈ ਤੋੜ ਨਹੀਂ ਲੱਭਿਆ। ਉਹਨਾਂ ਆਮ ਆਦਮੀ ਪਾਰਟੀ ਨੂੰ ਦਾ ਸਰਕਾਰ ਦਾ ਕੋਈ ਤੋੜ ਨਹੀਂ ਲੱਭਿਆ, ਕੋਈ ਬੁਰਾਈ ਨਹੀਂ ਲੱਭੀ। ਅੱਜ ਲੋਕ ਪਿੰਡਾਂ 'ਚ ਜਾਂਦੇ ਆ ਤੇ ਲੋਕ ਸਾਨੂੰ ਮਾਣ ਸਤਿਕਾਰ ਪਿਆਰ ਨਾਲ ਦੱਸਦੇ ਨੇ, ਸਾਰਾ ਕੁਝ ਦੱਸਦੇ ਨੇ ਕਿ ਸਾਨੂੰ ਬਿਜਲੀ ਫ੍ਰੀ ਮਿਲੀ ਆ, ਸਾਨੂੰ ਖੇਤਾਂ ਦੀ ਬਿਜਲੀ ਟਾਈਮ ਸਿਰ ਮਿਲਦੀ ਆ, ਸਾਨੂੰ ਪਾਣੀ ਟਾਈਮ ਸਿਰ ਮਿਲਦਾ, ਨਹਿਰਾਂ ਦਾ, ਨਾਲਿਆਂ ਦਾ, ਖਾਲਾਂ ਦਾ ਪਾਣੀ ਜਿਹੜਾ ਟੇਲਾਂ ਤੱਕ ਪਹੁੰਚ ਗਿਆ, ਉਹ ਸਾਰਾ ਅੱਜ ਲੋਕ ਖੁਸ਼ ਨੇ। ਲੋਕ ਜਿਹੜੀਆਂ ਅਸੀਂ 55,000 ਪਲੱਸ ਨੌਕਰੀਆਂ ਦੇਤੀਆਂ, ਬਿਨਾਂ ਪੈਸੇ ਤੋਂ ਨੌਕਰੀ ਦਿੱਤੀ, ਲੋਕ ਉਹ ਤੋਂ ਖੁਸ਼ ਨੇ। ਲੋਕ ਖੇਡਾਂ ਵਤਨ ਪੰਜਾਬ ਦੀਆਂ ਤੋਂ ਖੁਸ਼ ਨੇ, ਲੋਕ ਪੰਜਾਬ ਦੇ ਹਰੇਕ ਕੰਮ ਤੋਂ ਖੁਸ਼ ਨੇ। ਇਸ ਕਰਕੇ ਇਹਨਾਂ ਨੇ ਦੇਖਿਆ ਕਿ ਹੁਣ ਤੋੜ ਕੀ ਕੱਢਿਆ ਜਾਵੇ, ਇਹਨਾਂ ਨੇ ਆਪਣੀ ਇੱਕ ਕੁਝ ਚਾਲ ਜਿਹੜੀ ਉਹ ਚੱਲੀ ਆ। ਜਿਵੇਂ MLA ਸਾਹਿਬ ਦੱਸਦੇ ਨੇ ਕਿ ਮਨਰੇਗਾ ਤੇ ਵੀ ਕਰਨ ਦੀ ਕੋਸ਼ਿਸ਼ ਕਰਨ ਲੱਗੇ ਹੋਏ ਨੇ ਉਹ, ਕਿਉਂਕਿ ਆਮ ਲੋਕਾਂ ਨੂੰ ਪਤਾ ਨਹੀਂ ਹੁੰਦਾ। ਆਮ ਲੋਕਾਂ ਨੇ ਤਾਂ ਵਿਚਾਰਿਆਂ ਨੇ ਸਿਰਫ ਇਹ ਕਹਿਣਾ ਕਿ ਯਾਰ ਪੰਜਾਬ ਸਰਕਾਰ ਦਾ ਇਹਦੇ 'ਚ ਕਸੂਰ ਹੈ ਜਾਂ ਪੰਜਾਬ ਸਰਕਾਰ ਨੂੰ ਪਤਾ, ਪਰ ਇਹ ਕੀਤਾ ਸੈਂਟਰ ਸਰਕਾਰ ਵੱਲੋਂ ਜਾ ਰਿਹਾ ਸਿਰਫ ਤੇ ਸਿਰਫ। ਇਹ ਮੈਂ ਫਿਰ ਕਹਿੰਦਾ ਕਿ ਮੁੱਖ ਮੰਤਰੀ ਸਾਹਿਬ ਦੀ ਲੋਕਪ੍ਰਿਯਤਾ ਨੂੰ ਦੇਖਦੇ ਹੋਏ, ਆਮ ਆਦਮੀ ਪਾਰਟੀ ਦੀ ਲੋਕਪ੍ਰਿਯਤਾ ਦੀ ਘਬਰਾਹਟ ਤੋਂ, ਕਿਉਂਕਿ ਆਉਣ ਵਾਲੇ ਸਮੇਂ 'ਚ ਇਲੈਕਸ਼ਨਾਂ ਜਿਹੜੀਆਂ ਨੇ ਉਹ ਅੱਗੇ ਸਿਰ ਤੇ ਆਈਆਂ ਖੜੀਆਂ ਨੇ, ਇਹਨਾਂ ਕੋਲੇ ਕੋਈ ਏਜੰਡਾ ਨਹੀਂ, ਕੋਈ ਡਾਟਾ ਨਹੀਂ। ਪਹਿਲਾਂ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਗਿਆ, ਫਿਰ ਹੁਣ ਮਜ਼ਦੂਰਾਂ ਦੀ ਵਾਰੀ ਆਈ ਪਈ ਆ। ਜੇ ਮਹਾਜਨ ਜਿਹੜਾ ਕਾਰੋਬਾਰੀ ਜਿਹੜਾ ਉਹ ਪਰੇਸ਼ਾਨ ਹੈਗਾ, ਪੰਜਾਬ ਦੇ ਨਾਲ ਨਾਲ ਦੇਸ਼ ਦੇ ਵਿੱਚ ਸਾਰੇ ਲੋਕ ਜਿਹੜੇ ਨੇ ਉਹ ਤਰਾਹ ਤਰਾਹ ਕਰਦੇ ਨੇ। ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਇਹ ਇਹਨਾਂ ਨੇ ਇੱਕ ਹਥਕੰਡਾ ਅਪਣਾਇਆ, ਇਹ ਬੜਾ ਮਾੜਾ, ਬੜਾ ਭੈੜਾ। ਮੁੱਖ ਮੰਤਰੀ ਸਾਹਿਬ ਨੇ ਇਹਦੇ ਲਈ ਸਟੈਂਡ ਲਿਆ ਤੇ ਇਹਨਾਂ ਦੇ ਸਟੈਂਡ ਦਾ ਮੁੱਖ ਮੰਤਰੀ ਸਾਹਿਬ ਦਾ ਆਪਾਂ ਨੂੰ ਬਿਲਕੁਲ ਪਤਾ ਕਿ ਜੇ ਪਾਣੀਆਂ ਤੇ ਵੀ ਸਟੈਂਡ ਲਿਆ ਤਾਂ ਡਟ ਕੇ ਲਿਆ, ਜੇ ਇੱਥੇ ਵੀ ਗੱਲ ਕੀਤੀ ਡਟ ਕੇ ਕੀਤੀ।
ਐਮਐਲਏ ਸਾਹਿਬ, ਤੁਸੀਂ ਕਿਹਾ ਵੀ ਲੋਕ ਖੁਸ਼ ਨੇ, ਤੁਹਾਨੂੰ ਜਾ ਕੇ ਪਿੰਡਾਂ 'ਚ ਮਾਨ ਸਤਿਕਾਰ ਦੇ ਰਹੇ ਨੇ, ਪਰ ਲੋਕ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦੇ ਨੇ, ਤੁਸੀਂ ਚਰਚਾ ਕਰਨੀ ਚਾਹੁੰਦੇ, ਪੁਲਿਸ ਤੋਂ ਅਰੈਸਟ ਕਰਾ ਦਿੰਦੇ ਹੋ।
ਨਹੀਂ,
ਕਿਸਾਨ ਪਿਛਲੇ ਦਿਨ ਤੁਹਾਡੇ ਹਲਕੇ 'ਚ ਤੁਹਾਡੇ ਨਾਲ ਚਰਚਾ ਕਰਨ ਨੂੰ ਆਏ ਸੀ, ਤੁਸੀਂ ਅਰੈਸਟ ਕਰਾਤੇ ਸੀ।
ਬਿਲਕੁਲ ਬਿਲਕੁਲ ਦੇਖੋ, ਜਿਹੜੀ ਇੱਕ ਇੱਕ ਚਲੋ ਆਪਾਂ ਨਹੀਂ, ਕੋਈ ਗੱਲ ਨੀ, ਆਪਾਂ ਇਹਨਾਂ ਦੇ ਵੀ ਕਿਤੇ ਨਾ ਕਿਤੇ ਆਪਣੇ ਉਹ ਦੇਣਾ ਜੀ, ਦੱਸਣਾ ਵੀ ਮੈਂ ਫਲਾਣਾ ਸਵਾਲ ਪੁੱਛਿਆ, ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ ਹੁੰਦਾ ਮੈਂ।
ਅੱਜ ਦਾ ਵਿਸ਼ਾ ਵੈਸੇ ਵਿਸ਼ੇ ਤੇ ਰੋਕ ਫੇਰ ਕਰ ਲਿਓ। ਉਹ ਚਲੋ ਕੋਈ ਗੱਲ ਨਹੀਂ, ਉਹਦੇ ਤੇ ਫੇਰ ਕਰ ਲਾਂਗੇ।
ਨਹੀਂ ਜੀ, ਮੇਰਾ ਇੱਕ ਸਮਝਿਓ ਗੱਲ, ਜਿਹੜਾ ਆਪਾਂ ਉਰੇ ਬੈਠੇ ਆ, ਇੱਥੇ ਚਰਚਾ ਕੀਤੀ ਜਾ ਸਕਦੀ ਆ, ਇੱਥੇ ਆਪਾਂ ਦਫ਼ਤਰ ਆ ਕੇ ਕੋਈ ਗੱਲ ਕੀਤੀ। ਮੈਨੂੰ ਇਸ ਗੱਲ ਬਾਰੇ ਵੈਸੇ ਪਤਾ ਨਹੀਂ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਇੱਦਾਂ ਦਾ ਕੋਈ ਕੰਮ ਹੋਇਆ, ਕਿਉਂਕਿ ਅਸੀਂ ਤਾਂ ਆਪਣਾ ਯੁੱਧ ਨਸ਼ੇ ਵਿਰੁੱਧ ਪ੍ਰੋਗਰਾਮ ਜਿਹੜਾ ਪਿੰਡਾਂ 'ਚ ਲੈ ਕੇ ਜਾ ਰਹੇ ਹਾਂ। ਪਹਿਲਾਂ ਸਿੱਖਿਆ ਕ੍ਰਾਂਤੀ ਦੇ ਵਿੱਚ ਲੈ ਕੇ ਗਏ ਹਾਂ ਤੇ ਲੋਕਾਂ ਨੂੰ ਪਤਾ ਲੱਗਿਆ ਕਿ ਸਾਡੇ ਸਕੂਲਾਂ 'ਚ ਕਰੋੜਾਂ ਰੁਪਇਆ ਲੱਗ ਚੁੱਕਿਆ, ਯੁੱਧ ਨਸ਼ਿਆਂ ਵਿਰੁੱਧ 'ਚ ਲੋਕ ਸਾਡਾ ਸਾਥ ਦੇ ਰਹੇ ਨੇ। ਤੇ ਅੱਜ ਅਸੀਂ ਪਿੰਡਾਂ 'ਚ, ਮੈਨੂੰ ਪਤਾ ਨਹੀਂ ਕਿ ਤੁਸੀਂ ਜਾਂਦੇ ਹੋ ਜਾਂ ਨਹੀਂ ਜਾਂਦੇ, ਪਰ ਮੈਂ ਤੁਹਾਨੂੰ ਆਪਣੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਅਸੀਂ ਪਿੰਡਾਂ 'ਚ ਜਾਂਦੇ ਹਾਂ ਤੇ ਲੋਕ ਇੱਕ ਗੱਲ ਕਹਿੰਦੇ ਨੇ ਕਿ ਯਾਰ ਮੁੱਖ ਮੰਤਰੀ ਸਾਹਿਬ ਨੇ ਸਾਡੇ ਜਵਾਕ ਬਚਾ ਲਏ, ਨਸ਼ੇ ਤੋਂ ਸਾਡੇ ਜਵਾਕ ਬਚਾ ਲਏ। ਸੋ ਇਹ ਬਹੁਤ ਵੱਡਾ ਕੰਮ ਆ ਜਿਹੜਾ ਡਿਸੀਜ਼ਨ ਲੈਣੀ ਪਹਿਲੇ ਬਹੁਤ ਵੱਡਾ। ਅੱਜ ਤੱਕ ਕਿਸੇ ਮੁੱਖ ਮੰਤਰੀ ਤੋਂ ਡਿਸੀਜ਼ਨ ਨਹੀਂ ਲਿਆ ਗਿਆ, ਸੌਹਾਂ ਵੀ ਖਾ ਲਈਆਂ, ਸਾਰਾ ਕੁਝ ਕਰ ਲਿਆ, ਸੋ ਅੱਜ ਤੱਕ ਕਿਸੇ ਤੋਂ ਡਿਸੀਜ਼ਨ ਨਹੀਂ ਲਿਆ। ਡਿਸੀਜ਼ਨ ਲੈਣਾ, ਮੈਂ ਫੇਰ ਕਹਿੰਦਾ ਉਹਨਾਂ ਨੇ ਡਿਸਕਸ਼ਨ, ਡਿਸੀਜ਼ਨ ਐਂਡ ਐਗਜ਼ੀਕਿਊਸ਼ਨ ਜਾਂ ਇੰਪਲੀਮੈਂਟੇਸ਼ਨ। ਡਿਸਕਸ਼ਨ ਵੀ ਹੋ ਜਾਂਦੀ ਹੈ, ਡਿਸੀਜ਼ਨ ਵੀ ਲਿਆ ਜਾਂਦਾ, ਉਹਦੀ ਐਗਜ਼ੀਕਿਊਸ਼ਨ ਜਾਂ ਇੰਪਲੀਮੈਂਟੇਸ਼ਨ ਨਹੀਂ ਹੁੰਦੀ। ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਰਕੇ ਦਿਖਾਈ ਆ। ਅਸੀਂ ਸਾਰੇ ਪੰਜਾਬ ਦੇ ਲੋਕ ਉਹਨਾਂ ਦਾ ਧੰਨਵਾਦ।
ਜਾ ਕੇ ਆਮ ਬੰਦੇ ਨੂੰ ਗੁੰਮਰਾਹ ਕਰਕੇ ਉਹਦੀ ਪਰਸਨਲ ਇਨਫੋਰਮੇਸ਼ਨ, ਪਰਸਨਲ ਡਾਟਾ ਨੂੰ ਮਿਸਯੂਜ਼ ਕਰਨਗੇ। ਇਹ ਸਰਕਾਰ ਦਾ ਵੀ ਫਰਜ਼ ਬਣਦਾ, ਇਹ ਪੁਲਿਸ ਦਾ ਵੀ ਫਰਜ਼ ਬਣਦਾ ਕਿ ਇਹ ਚੀਜ਼ ਨੂੰ ਰੋਕਿਆ ਜਾਵੇ। ਇਹ ਕੋਈ ਇਹਦੇ ਤਹਿਤ ਨਹੀਂ ਹੋ ਰਿਹਾ, ਕੋਈ ਉਹਨਾਂ ਤੇ ਤਸ਼ੱਦਦ ਨਹੀਂ ਹੋ ਰਹੀ, ਸਿਰਫ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ ਸਰਕਾਰ ਦੀ।
ਤੇ ਕੈਂਪ ਨਹੀਂ ਲੱਗੇ ਜਾਣਗੇ, ਸਪਸ਼ਟ ਹੈ ਜੀ ਸਰਕਾਰ?
ਕੈਂਪ ਲਾਉਣ ਦੀ ਕੋਈ ਚੰਗੀ ਚੀਜ਼ ਦੇ ਕੈਂਪ ਲਾ ਲੈਣ, ਇਹ ਕੋਈ ਤਰੀਕਾ ਜੀ? ਸਾਰਾ ਆਪਣਾ ਪਰਸਨਲ ਇਨਫੋਰਮੇਸ਼ਨ ਦੇ ਦਿਓ ਤੇ ਅਸੀਂ ਉਹ ਕੀ ਕਰ ਰਿਹਾ? How can BJP party who has no authority in Punjab, ਉਹ ਕਿਵੇਂ ਲਾਗੂ ਕਰ ਲੈਣਗੇ ਜੀ ਸਕੀਮ? ਸੈਂਟਰ ਸਰਕਾਰ ਹੈ, it is not BJP party ਜਿਹੜੀ ਸਕੀਮਾਂ ਲਾਗੂ ਕਰ ਰਹੀ ਹੈ। ਜੇ ਸਰਕਾਰ ਨੂੰ ਵੀ GST Punjab ਦੇ ਰਿਹਾ ਹੈ, ਉਹਦੇ ਤਹਿਤ ਹੀ ਸਕੀਮਾਂ ਆਉਂਦੀਆਂ ਤੇ ਪੰਜਾਬ ਸਰਕਾਰ ਹੀ ਲਾਗੂ ਕਰਾਉਂਦੀ।
ਠੀਕ, ਕੋਈ ਪਰਮਿਸ਼ਨਾਂ ਦੀ ਵੀ ਗੱਲ ਚੱਲ ਰਹੀ ਹੈ ਜੀ ਇਹਨਾਂ ਕੋਲੋਂ, ਪਾਰਟੀ ਕੋਲੋਂ?
ਉਹਨਾਂ ਕੋਲ ਪਰਮਿਸ਼ਨ ਹੈਗੀ, ਉਹ ਕਹਿੰਦੇ ਕੋਈ ਸੰਸਥਾ, ਪੰਜਾਬ ਸਰਕਾਰ ਦੀ ਸੰਸਥਾ, ਉਹਦੇ ਨਾਲ ਰਲ ਕੇ ਲਾਏ ਜਾ ਰਹੇ ਨੇ।
ਨਹੀਂ, ਕੈਂਪ ਲਾਉਣ ਦੀ ਕਾਹਦੀ ਇਨਫੋਰਮੇਸ਼ਨ? ਮਤਲਬ ਮੈਂ ਕਹਿੰਦਾ ਜੀ ਕੈਂਪ ਲਾਉਣ, ਚੰਗੀ ਚੀਜ਼ ਦੱਸਣ, ਲੋਕਾਂ ਦਾ ਭਲਾ ਕਰਨ, ਸਾਰੀਆਂ ਪਾਰਟੀਆਂ ਨੂੰ ਕਰਨਾ ਚਾਹੀਦਾ। ਆਮ ਆਦਮੀ ਪਾਰਟੀ ਨੇ ਵੀ ਦਿੱਤੀਆਂ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ, ਹੁਣ ਵੀ ਅਸੀਂ ਜਾਂਦੇ ਹਾਂ ਪਿੰਡਾਂ 'ਚ, ਨਸ਼ੇ ਵਾਲਾ ਪ੍ਰੋਗਰਾਮ ਹੈ, ਅਸੀਂ ਲੋਕਾਂ ਨੂੰ ਦੱਸਦੇ ਹਾਂ ਵੀ ਆਹ ਸਕੀਮਾਂ ਨੇ ਸਰਕਾਰ ਵੱਲੋਂ ਚੱਲ ਰਹੀਆਂ ਨੇ, ਉਹਦਾ ਫਾਇਦਾ ਲਓ। ਉਹ ਤਾਂ ਚੰਗੀਆਂ ਚੀਜ਼ਾਂ ਜੀ, ਸਾਰੇ ਦੱਸਣ, ਪਰ taking their personal information and misusing the data, ਇਹ ਤਾਂ ਨਹੀਂ ਕਰ ਸਕਦੇ।